Good morning ਅਨੰਤ। ਚੱਲ ਫਿਰ ਬ੍ਰਸ਼ ਕਰਾਈ। ਚਲੋ ਜੀ, ਆਜੋ ਅਨੰਤ। ਗੁੱਡ ਮਾਰਨਿੰਗ ਕਹਿ ਦਿਓ ਵੀਅਰਸ ਨੂੰ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ। ਉੱਠ ਗਿਆ ਸਾਡਾ ਅਨੰਤ ਸਿੰਘ, ਅਨੰਤਪ੍ਰੀਤ ਸਿੰਘ। ਹੁਣ ਕਰਵਾਉਣਾ ਮੁੰਡੇ ਨੂੰ ਬ੍ਰਸ਼। ਬ੍ਰਸ਼ ਔਰ ਤੇਰਾ ਕੋਲਗੇਟ ਲਾ ਕੇ ਕੋਸੇ ਪਾਣੀ ਦਾ ਗਲਾਸ ਮੈਂ ਰੱਖਿਆ ਹੋਇਆ। ਦੋ ਮਿੰਟ ਆ ਪਿਆ ਜੀ ਅਨੰਤ ਦਾ ਕੋਲਗੇਟ ਲੱਗਿਆ, ਬ੍ਰਸ਼ ਤੇ ਕੋਸਾ ਪਾਣੀ। ਆਜੋ ਬੇਟੋ, ਖੜੇ ਹੋ ਇੱਥੇ ਸਿੰਕ ਤੇ, ਮੈਂ ਤੁਹਾਨੂੰ ਬ੍ਰਸ਼ ਕਰਵਾਉਣੀ ਆ। ਠੀਕ ਹੈ ਜੀ। ਲੋ ਜੀ, ਚਲੋ ਜੀ, ਆਜੋ ਜੀ ਅਨੰਤ, ਆਜੋ ਜੀ, ਬੈਠੋ। ਹੱਥ ਹਰ ਫੇਸ ਕਰੀਏ ਸਾਫ਼ ਆਪਾਂ ਤੁਹਾਡਾ। ਬੈਠੋ ਬੈਠੋ ਬੈਠੋ। ਵੈਰੀ ਗੁੱਡ ਜੀ। ਲੋ ਅਨੰਤ, ਟਾਵਲ ਲੈ ਕੇ ਆਪਣਾ ਮੂੰਹ ਸਾਫ਼ ਕਰ ਲਓ। ਦੋ ਮਿੰਟ, ਮੂੰਹ ਸਾਫ਼ ਕਰ ਲਓ। Very good. ਹੱਥ ਸਾਫ਼ ਕਰ ਲਓ। ਮੁੰਡੇ ਨੇ ਬ੍ਰਸ਼ ਲਿਆ ਕਰ। ਹੁਣ ਮੈਂ ਤੈਨੂੰ ਕੋਸਾ ਪਾਣੀ ਲਿਆ ਕੇ ਦਿੰਨੀ ਆ, ਫਿਰ ਤੇਰੇ ਲਈ ਦੁੱਧ ਬਣਾਉਣੇ ਆ ਪੱਤੀ ਪਾ ਕੇ, ਸੌਂਫ ਪਾ ਕੇ, ਜਵੈਣ ਪਾ ਕੇ, ਤੇ ਥਾਲੇ ਤੈਨੂੰ ਮੈਂ ਕੋਸਾ ਪਾਣੀ ਦਿੰਨੀ ਆ ਲਿਆ ਕੇ, ਠੀਕ ਹੈ? ਲੋ ਜੀ, ਪੀਓ ਪਾਣੀ ਕੋਸਾ, ਫਿਰ ਮੈਂ ਬਣਾਉਣੀ ਆ ਤੇਰੇ ਲਈ ਦੁੱਧ। ਧੁੱਪ ਵਿੱਚ ਬੈਠ ਕੇ ਵੀ ਆਰਾਮ ਜਿਹਾ ਆਉਂਦਾ। ਬਸ ਥੋੜ੍ਹੇ ਦਿਨਾਂ ਤੱਕ ਵੱਜ ਜਾਣੀ ਠੰਡ। ਹਲੇ ਆਹ ਕਣਕ ਫੁੱਲਣ ਤੇ ਪਈ ਆ, ਕਣਕ ਵੀ ਫੁੱਲਣੀ ਹੈ। ਬਸ ਧੁੱਪ ਨਿਕਲ ਗਈ, ਕਣਕ ਵੀ ਫੁੱਲੀ ਆਪਾਂ। ਲਿਆਓ ਜੀ ਅਨੰਤ, ਕੋਸਾ ਪਾਣੀ ਪੀ ਲੈ, ਇੱਕ ਦੋ ਗੇੜੇ ਕੱਢ ਲੈ, ਠੀਕ ਹੈ? ਸਟੋਲਰ ਲੈ ਕੇ ਤੇ ਫਿਰ ਇੰਨੇ ਨੂੰ ਤੇਰਾ ਦੁੱਧ ਲੈ ਕੇ ਆਉਣੀ ਆ ਮੈਂ, ਤੈਨੂੰ ਫੜਾ ਦਿੰਦੀ ਆ ਸਟੋਲਰ। ਦੋ ਮਿੰਟ। ਆ ਲਓ ਜੀ, ਤੁਸੀਂ ਤੁਰ ਲਓ ਥੋੜ੍ਹਾ ਜਿਹਾ, ਠੀਕ ਹੈ?
ਅਸਲ ਵਿੱਚ ਫਰੈਂਡਸ, ਮੈਂ ਅਨੰਤ ਨੂੰ ਫੈਂਸੀ ਫੈਂਸੀ ਕੱਪ ਵੀ ਲਿਆ ਕੇ ਦਿੱਤੇ ਹੋਏ ਨੇ ਚਾਹ ਦੁੱਧ ਪੀਣ ਲਈ, ਅਤੇ ਇੱਕ ਪਿੱਤਲ ਦਾ ਗਲਾਸ ਵੀ ਹੈਗਾ ਬਟ ਮੀਡੀਅਮ ਸਾਈਜ਼ ਵਾਲਾ। ਪਰ ਅਨੰਤ ਸਿਰਫ ਇਹ ਵੱਡੇ ਗਲਾਸ ਵਿੱਚ ਹੀ ਚਾਹ ਪਾਣੀ ਦੁੱਧ ਪੀਂਦਾ, ਕਿਉਂਕਿ ਇਹਨੂੰ ਨਾ ਇੱਦਾਂ ਹੁੰਦਾ ਵੀ ਜੇ ਮੇਰੇ ਹੱਥ ਇੱਦਾਂ ਕੰਬ ਗਏ ਵੀ ਕਿਤੇ ਡੁੱਲ ਨਾ ਜਾਵੇ, ਛੱਲ ਨਾ ਵੱਜ, ਸੋ ਇਹੀ ਪ੍ਰੈਫਰ ਕਰਦਾ ਉਹ ਵੀ ਮੈਨੂੰ ਤਾਂ ਵੱਡੇ ਗਲਾਸ 'ਚ ਹੀ ਚਾਹ ਦੁੱਧ ਜੋ ਵੀ ਦੇਣਾ ਇਸੀ 'ਚ ਦਿਓ। ਫਿਰ ਆਹੀ ਵਰਤਦੇ ਹਾਂ ਜੀ ਅਸੀਂ ਅਨੰਤ ਨੂੰ ਜਦੋਂ ਵੀ ਚਾਹ ਪਾਣੀ ਦੇਣਾ ਹੁੰਦਾ। ਬਾਹਰ ਅੰਦਰ ਰਿਸ਼ਤੇਦਾਰੀ 'ਚ ਜਾਂਦੇ ਫਿਰ ਕਹਿ ਦਿੰਦੇ ਹਾਂ ਵੀ ਭਾਈ ਵੱਡਾ ਗਲਾਸ ਦੇ ਦਿਓ, ਚਾਹ ਜਾਂ ਪਾਣੀ ਥੋੜ੍ਹਾ ਪਾਉਣਾ। ਪੀਓ, ਮੈਂ ਵੀ ਲੈ ਕੇ ਆਉਣੀ ਆਪਣੀ ਚਾਹ। ਲਿਆ ਰੱਖ ਦਵਾਂ। ਮੇਰੇ ਤੇ ਵੀ ਬਾਹਲੀ ਨਾ ਗਰਮ ਜਿਹੀ ਚਾਹ ਪੀਣੀ ਹੁੰਦੀ, ਮੇਰੇ ਤੇ ਵੀ ਹੁਣ ਬਾਟੀ ਨਾਲੇ ਪੀ ਹੁੰਦੀ ਆ। ਲਿਆ ਕਣਕ ਫੁੱਲਣੀ ਆਪਾਂ ਨੇ, ਚੱਲ ਇੰਨੀ ਕਰੋ।
ਪੱਕਾ ਕੰਮ ਹੁਣ ਨਿਬੜਿਆ ਆਪਣਾ ਸਾਰਾ, ਝਾੜੂ ਪੋਚੇ ਤੇ ਲੈ ਰਸੋਈ ਦੀ ਸਾਫ ਸਫਾਈ। ਹੁਣ ਦੱਸ ਕੀ ਖਾਣਾ? ਕੜੀ ਚੌਲ ਬਣਾਉਣ ਦੀ ਸਲਾਹ ਸੀਗੀ, ਪਰ ਤੇਰੀ ਖਾਂਸੀ ਦੇਖ ਕੇ ਮੈਂ ਸੋਚਿਆ ਛੱਡ ਰਹਿਣ ਦਿੰਦੀ, ਬਣਾਵਾਂ ਕੜੀ ਚੌਲ ਹੀ।
ਥੋੜਾ ਜਿਹਾ ਮੈਂ ਕਿਹਾ ਗਲਾ ਹੋਰ ਨਹੀਂ, ਕੜ੍ਹੀ ਚੌਲ ਹੀ ਖਾਣੇ। ਚੱਲ ਠੀਕ ਆ, ਮੈਂ ਕੜ੍ਹੀ ਚੌਲ ਦੀ ਤਿਆਰੀ ਕਰਦੀ ਹਾਂ। ਹੈਂ, ਠੀਕ ਹੈ, ਓਕੇ ਜੀ। ਚਲੋ ਬਈ, ਅਸੀਂ ਬਣਾਉਂਦੇ ਹਾਂ ਜੀ ਅੱਜ ਕੜ੍ਹੀ ਚਾਵਲ ਅਨੰਤ ਦੀ ਫਰਮਾਇਸ਼ ਤੇ। ਇਹ ਮੁੰਡਾ ਫਰਮਾਇਸ਼ ਕਰਦਾ ਵੀ ਕੜ੍ਹੀ ਚਾਵਲ ਹੀ ਬਣਨੇ ਚਾਹੀਦੇ ਆ। ਠੀਕ ਹੈ, ਬਣਾਉ ਫਿਰ ਕੜ੍ਹੀ ਚਾਵਲ, ਤੁਹਾਰੇ ਫੇਵਰੇਟ। ਜਾਂਦੀ ਹਾਂ ਹੁਣ ਰਸੋਈ 'ਚ। ਜੀ ਆਪਾਂ ਮਸਾਲਾ, ਨੂਨ ਤਾਂ ਨੀਚੇ ਨੂਨ ਖਤਮ ਹੋ ਗਿਆ, ਇੱਧਰ ਪਾ ਲਈਏ ਜਰਾ। ਜੀ ਆਪਾਂ ਨੇ ਕੜ੍ਹੀ ਧਰਤੀ ਹੁਣ। अरे भाई अनंत, क्या करते हो तुम? ਹਮ ਲੈ ਬਈ, ਤੇਰੇ ਕਹਿਣ ਤੇ ਕੜ੍ਹੀ ਮੈਂ ਧਰਤੀ, ਚਾਵਲ ਵੀ ਉਬਾਲ ਲੈਂਦੇ ਆ ਹੁਣ ਥੋੜੀ ਦੇਰ ਵਿੱਚ। ਤੇ ਫਰੈਂਡਸ, ਅਸੀਂ ਮਿਲਦੇ ਹਾਂ ਤੁਹਾਨੂੰ ਛੇਤੀ ਅਗਲੀ ਵੀਡੀਓ 'ਚ। ਹੂੰ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ ਅਨੰਤ ਵੱਲੋਂ, ਬਾਏ, ਟਾਟਾ। ਠੀਕ ਹੈ ਜੀ, ਮਿਲਦੇ ਹਾਂ ਅਸੀਂ ਛੇਤੀ ਹੀ ਤੁਹਾਨੂੰ।